ਸਿਆਸਤ ਦੇ ਵਿੱਚ ਉਹ ਵੱਡਾ ਦਿਨ ਜਦੋਂ ਕੋਈ ਸਿਟਿੰਗ CM ਜਿਹੜਾ ਹੈ ਉਹ ਗ੍ਰਿਫਤਾਰੀ ਉਹਦੀ ਹੁੰਦੀ ਹੈ, ਮਨੀ ਲਾਂਡਰਿੰਗ ਦਾ ਕੇਸ ਹੁੰਦਾ ਹੈ। ਫਿਲਹਾਲ ਵੱਡੀ ਅਪਡੇਟ ਆ ਗਈ ਹੈ। CM ਅਰਵਿੰਦ ਕੇਜਰੀਵਾਲ ਦੀ ਜਿਹੜੀ ਟੀਮ ਸੀਗੀ, ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਲੀ ਪਾਵਾਂਗੇ। ਉਹਨਾਂ ਦੀ ਯਾਚਿਕਾ ਦੇ ਉੱਤੇ ਕੱਲ ਸੁਣਵਾਈ ਹੋਏਗੀ, ਪਰ ਅੱਜ ਰਾਤ ਜੇਲ੍ਹ 'ਚ ਗੁਜ਼ਾਰਨੀ ਪਏਗੀ ਅਰਵਿੰਦ ਕੇਜਰੀਵਾਲ ਨੂੰ। ਫਿਲਹਾਲ ਗੱਡੀਆਂ ਦਾ ਕਾਫਲਾ, ਪਾਰਟੀ ਵਰਕਰ, ਪਾਰਟੀ ਲੀਡਰ ਸੜਕਾਂ ਦੇ ਉੱਤੇ, ਕੋਈ ਕਿਸੇ ਗੱਡੀ 'ਚ ਬੈਠ ਕੇ ਪਿੱਛਾ ਕਰਨ ਜਾ ਰਿਹਾ, ਕੋਈ ਕਿਸੇ ਬੱਸ 'ਚ ਜਾ ਰਿਹਾ, ਪਰ ਈਡੀ ਦਫ਼ਤਰ ਤੱਕ ਪਹੁੰਚਣਾ ਨਾਮੁਮਕਿਨ ਹੈ ਕਿਉਂਕਿ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ। ਭਾਰਤ ਦੀ ਸਿਆਸਤ ਸਭ ਤੋਂ ਜ਼ਿਆਦਾ ਗਰਮਾਈ ਹੋਈ ਸਿਆਸਤ ਦੀ ਗੱਲ ਕਰੀਏ ਤਾਂ ਇਹ ਖਬਰ ਜਿਹੜੀ ਹੈ ਇਹਨੇ ਪੂਰੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ। ਇਹਦੇ ਨਾਲ ਕਿਉਂਕਿ ਅਰਵਿੰਦ ਕੇਜਰੀਵਾਲ ਉਹਨਾਂ ਦੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਲਗਾਤਾਰ ਗੱਲ ਕਰਦੀ ਰਹੀ ਹੈ ਵੀ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਐਕਸਲ ਵੱਡੀ ਪਾਰਟੀ ਖੜੇ ਹੋਣਾ ਹੈ, ਤੇ ਲੋਕਤੰਤਰ ਦੇ ਵਿੱਚ ਜਦੋਂ ਚੋਣਾਂ ਆਉਂਦੀਆਂ ਨੇ ਤੇ ਉਦੋਂ ਐਸੇ ਨੇਤਾ ਦੀ ਗ੍ਰਿਫਤਾਰੀ ਹੋਵੇ ਤਾਂ ਵੱਡੇ ਸਵਾਲ ਖੜੇ ਹੁੰਦੇ ਆ। ਫਿਲਹਾਲ ਤੁਹਾਨੂੰ ਉਹ ਤਸਵੀਰ ਵੀ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰ ਹੈ ਇਹ ਇਨੋਵਾ ਕ੍ਰਿਸਟਾ ਦੇ ਵਿੱਚ ਅਰਵਿੰਦ ਕੇਜਰੀਵਾਲ, ਜਿੱਥੇ ਜਿਸ ਗੱਡੀ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਤੁਸੀਂ ਐਕਸਕਲੂਸਿਵ ਤਸਵੀਰ ਦੇਖ ਸਕਦੇ ਹੋ। ਈਡੀ ਦੀਆਂ ਗੱਡੀਆਂ, ਚਾਰ ਗੱਡੀਆਂ ਦੇ ਵਿੱਚੋਂ ਇਹ ਚਾਰ ਗੱਡੀਆਂ ਉਹੀ ਗੱਡੀਆਂ ਨੇ ਜਿੱਥੇ ਵਿੱਚ ਜਿਹਦੇ ਵਿੱਚ ਗ੍ਰਿਫਤਾਰੀ ਹੋਈ ਹੈ, ਪਰ ਅੱਜ ਰਾਤ ਜੇਲ੍ਹ 'ਚ ਗੁਜ਼ਾਰਨੀ ਪਏਗੀ। ਕੱਲ ਸੁਪਰੀਮ ਕੋਰਟ 'ਚ ਸੁਣਵਾਈ ਹੈ ਕਿਉਂਕਿ ਪਟੀਸ਼ਨ ਜਿਹੜੀ ਹੈ, ਜਾਚਿਕਾ ਜਿਹੜੀ ਹੈ, ਉਹ ਉਹਨਾਂ ਦੀ ਟੀਮ ਨੇ ਪਾਈ ਸੀਗੀ। ਹੁਣ ਫਿਲਹਾਲ ਵੱਡੀ ਅਪਡੇਟ ਇਸ ਗੱਲ ਦੇ ਉੱਤੇ ਕਹਿ ਸਕਦੇ ਹਾਂ ਵੀ ਉਹ ਤਸਵੀਰ ਵੀ ਸਾਹਮਣੇ ਆ ਗਈ ਹੈ ਜਿਸ ਗੱਡੀ ਦੇ ਵਿੱਚ, ਨੋਵਾ ਕ੍ਰਿਸਟਾ ਗੱਡੀ ਦੇ ਵਿੱਚ ਬਿਠਾ ਕੇ ਅਰਵਿੰਦ ਕੇਜਰੀਵਾਲ ਨੂੰ ਈਡੀ ਦਫ਼ਤਰ ਜੇਲ੍ਹ ਦੇ ਵਿੱਚ ਲੈ ਕੇ ਗਏ ਨੇ ਔਰ ਅੱਜ ਰਾਤ ਕਸਟਡੀ ਜੇਲ੍ਹ ਦੇ ਵਿੱਚ ਗੁਜ਼ਾਰਨੀ ਪੈਣੀ ਹੈ, ਕੱਲ ਸੁਣਵਾਈ ਹੋਏਗੀ। ਸੋ ਫਿਲਹਾਲ ਵੱਡੀ ਅਪਡੇਟ ਹੈ ਅਰਵਿੰਦ ਕੇਜਰੀਵਾਲ ਦੇ ਕੇਸ ਨੂੰ ਲੈ ਕੇ ਕਿ ਅੱਜ ਰਾਤ ਜਿਹੜੀ ਹੈ ਜੇਲ੍ਹ ਦੇ ਵਿੱਚ ਗੁਜ਼ਾਰਨ ਤੋਂ ਬਾਅਦ ਕੱਲ ਸੁਣਵਾਈ ਦੀ ਦਿਨ ਹੈ ਸੁਪਰੀਮ ਕੋਰਟ। ਹਾਲਾਂਕਿ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਸੀ ਢਾਈ ਵਜੇ, ਉਸ ਤੋਂ ਬਾਅਦ ਰਾਹਤ ਨਹੀਂ ਸੀ ਮਿਲੀ। ਕੀ ਹੁਣ ਸੁਪਰੀਮ ਕੋਰਟ ਰਾਹਤ ਦੇਗਾ ਕਿ ਨਹੀਂ ਦੇਗਾ, ਵੱਡਾ ਸਵਾਲ ਖੜਾ ਹੁੰਦਾ ਹੈ। ਪਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੇ ਭਾਰਤ ਦੀ ਸਿਆਸਤ, ਪੰਜਾਬ ਦੀ ਸਿਆਸਤ, ਹਰ ਸਟੇਟ ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਖੜਾ ਕਰ ਦਿੱਤਾ। ਤੁਸੀਂ ਧਿਆਨ ਨਾਲ ਦੇਖੋ ਇਹ ਤਸਵੀਰ, ਇਨੋਵਾ ਕ੍ਰਿਸਟਾ ਜਿਹੜੀ ਸਭ ਤੋਂ ਪਹਿਲੀ ਗੱਡੀ ਤੁਹਾਡੀ ਸਕਰੀਨ ਦੇ ਉੱਤੇ ਨਿਕਲ ਰਹੀ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਇਸ ਸਾਈਡ ਦੇ ਉੱਤੇ ਬੈਠੇ ਤੁਹਾਨੂੰ ਦਿਖਾਈ ਦੇਣਗੇ। ਅੱਜ ਰਾਤ ਉਸ ਅਰਵਿੰਦ ਕੇਜਰੀਵਾਲ ਨੂੰ ਜਿਹੜੇ ਕਿ ਦਿੱਲੀ ਦੇ ਦੋ ਵਾਰ ਦੇ CM ਨੇ, ਔਰ ਜੇ ਕਹੀਏ ਵੀ ਜਦੋਂ ਇਹਨਾਂ ਦਾ ਕਨਵੇ ਚੱਲਦਾ ਆ, ਇਹਨਾਂ ਦਾ ਕਾਫਲਾ ਚੱਲਦਾ ਤੇ ਅੱਗੇ ਪਿੱਛੇ ਸਿਕਿਉਰਿਟੀ ਸਿਕਿਉਰਿਟੀ ਹੁੰਦੀ ਹੈ, ਪਰ ਅੱਜ ਚਾਰ ਗੱਡੀਆਂ ਤੇ ਰੈਪਿਡ ਐਕਸ਼ਨ ਫੋਰਸ ਦੀਆਂ ਟੀਮਾਂ ਦੇ ਸ਼ਾਮਿਆਨੇ ਹੇਠ ਇਹਨਾਂ ਨੂੰ ਕਸਟਡੀ ਚ ਲਿਆ ਗਿਆ। ਅੱਜ ਰਾਤ ਜੇਲ੍ਹ 'ਚ ਗੁਜ਼ਾਰਨੀ ਪੜੇਗੀ ਔਰ ਕੱਲ ਜਿਹੜਾ ਆ ਇਹ ਕਹੀਏ ਕਿ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ। ਸੋ ਅੱਜ ਜਦੋਂ ਇਹਨਾਂ ਦੀ ਸ਼ਾਮ ਨੂੰ ਟੀਮ ਇਹਨਾਂ ਦੇ ਘਰ ਪਹੁੰਚਦੀ ਹੈ, ਇੱਕ ਗੱਲ ਤੇ ਅਹਿਮ ਸੀਗੀ, ਇੱਕ ਚੀਜ਼ ਅਹਿਮ ਸੀਗੀ, ਉਹ ਕਹਿੰਦੇ ਵੀ ਇਹਨਾਂ ਦੀ ਇਹਨਾਂ ਦੀ ਜਿਹੜੀਆਂ ਟੀਮ ਸੀਗੀਆਂ, ਲੀਗਲ ਟੀਮ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸੀ, ਉਹ ਲਗਾਤਾਰ ਕਹਿੰਦੇ ਸੀ ਵੀ ਅਸੀਂ ਫਿਲਹਾਲ ਉਹ ਚੀਜ਼ ਜਿਹੜੀ ਹੈ ਵੀ ਅਸੀਂ ਸੁਪਰੀਮ ਕੋਰਟ ਤੱਕ ਦਾ ਰੁਖ ਕਰਾਂਗੇ ਕਿਉਂਕਿ ਹਾਈ ਕੋਰਟ ਨੇ ਸਾਨੂੰ ਰਾਹਤ ਨਹੀਂ ਦਿੱਤੀ ਸੀ। ਅੱਜ ਤਕਰੀਬਨ ਇਹ ਡੇਢ ਘੰਟੇ ਦੀ ਸੁਣਵਾਈ ਚੱਲੀ ਸੀ, ਢਾਈ ਵਜੇ ਤੋਂ ਸ਼ੁਰੂ ਹੋ ਕੇ। ਉਦੋਂ ਉਸ ਉਸ ਸੁਣਵਾਈ ਦੇ ਵਿੱਚ ਇਹ ਗੱਲਾਂ ਕਹੀਆਂ ਗਈਆਂ ਸੀਗੀਆਂ। ਹਾਈ ਕੋਰਟ ਨੇ ਹਾਲਾਂਕਿ ਈਡੀ ਨੂੰ ਵੀ ਕਿਹਾ ਵੀ ਤੁਸੀਂ ਸਬੂਤ ਪੇਸ਼ ਕਰੋ, ਪਰ ਈਡੀ ਨੇ ਕਿਹਾ ਵੀ ਤੁਹਾਨੂੰ ਅਸੀਂ ਸਬੂਤ ਦਿਖਾ ਤਾਂ ਸਕਦੇ ਹਾਂ ਪਰ ਪੇਸ਼ ਨਹੀਂ ਕੀਤੇ ਜਾ ਸਕਦੇ, ਯਾਨੀ ਕਿ ਪ੍ਰੋਡਿਊਸ ਕੀਤੇ ਜਾ ਸਕਦੇ ਆ ਪਰ ਅਸੀਂ ਉਸ ਨੂੰ ਜਨਤਕ ਨਹੀਂ ਕਰ ਸਕਦੇ ਕਿਉਂਕਿ ਇਹਦੇ ਨਾਲ ਕੇਸ ਤੇ ਫਰਕ ਪਏਗਾ। ਅਸੀਂ ਜੋ ਕੁਝ ਕੀਤਾ ਲੀਗੈਲਿਟੀ, ਯਾਨੀ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ। ਪਰ ਫਿਲਹਾਲ ਹੁਣ ਬਹੁਤ ਵੱਡੀ ਅਪਡੇਟ ਹੈ ਕਿ ਅੱਜ ਰਾਤ ਜੇਲ੍ਹ 'ਚ ਗੁਜ਼ਾਰਨੀ ਪਏਗੀ, ਪਰ ਕੱਲ੍ਹ ਸੁਣਵਾਈ ਹੋਏਗੀ ਸੁਪਰੀਮ ਕੋਰਟ ਦੇ ਵਿੱਚ। ਕੀ ਅਰਵਿੰਦ ਕੇਜਰੀਵਾਲ ਦੀ ਕਿਸਮਤ ਜਾਂ ਇਹਨਾਂ ਦੀ ਪਾਰਟੀ ਦੀ ਕਿਸਮਤ ਦਾ ਫੈਸਲਾ ਹੁੰਦਾ ਹੈ, ਕੱਲ੍ਹ ਪਤਾ ਲੱਗੇਗਾ। ਪਰ ਸਿਆਸੀ ਭੁਚਾਲ ਹਰ ਬੰਨੇ, ਸਿਟਿੰਗ CM Arvind ਕੇਜਰੀਵਾਲ।